ਬਿਰਾਜਮਾਨ ਬੜੀਆਂ ਸਤਿਕਾਰਤ ਹਸਤੀਆਂ ਤੇ ਸੰਗਤੀ ਰੂਪ ਦੇ ਵਿੱਚ ਬੈਠੇ ਪਤਵੰਤੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਕਾਲ ਕੌਂਸਲ ਵੱਲੋਂ ਇੱਕ ਕਰੰਟ ਇਸ਼ੂ ਜਿਹੜਾ ਹੈ ਉਹ ਵਿਚਾਰਨ ਵਾਸਤੇ ਤਿੰਨ ਰੋਜ਼ਾ ਸੈਮੀਨਾਰ ਦਾ ਆਯੋਜਨ ਰੱਖਿਆ। ਬੜੇ ਵਿਦਵਾਨਾਂ ਨੇ, ਬੜੇ ਬੁਲਾਰਿਆਂ ਨੇ ਮੇਰੇ ਤੋਂ ਬਾਅਦ ਆਪ ਜੀ ਨੂੰ ਇਸ ਵਿਸ਼ੇ ਦੇ ਉੱਤੇ ਸੰਬੋਧਨ ਹੋਣਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਧਰਮ ਦੇ ਵਿੱਚ ਧਰਮ ਤੇ ਰਾਜਨੀਤੀ ਦਾ ਗਹਿਰਾ ਸੁਮੇਲ ਹੈ, ਔਰ ਅਸੀਂ ਜਿਹੜੀ ਇਹ ਲਾਈਨ ਬੋਲਦੇ ਹਾਂ ਕਿ ਸਿੱਖ ਧਰਮ ਦੇ ਵਿੱਚ ਧਰਮ ਤੇ ਰਾਜਨੀਤੀ ਦਾ ਗਹਿਰਾ ਸੁਮੇਲ ਹੈ, ਇਹ ਸਿਰਫ ਇੱਕ ਕਥਨ ਨਹੀਂ ਹੈ, ਬਲਕਿ ਇਹ ਇੱਕ ਸਿਧਾਂਤ ਹੈ, ਸਾਡਾ ਸੰਕਲਪ ਹੈ। ਤੇ ਇਸ ਸੰਕਲਪ ਦੀ ਵਿਆਖਿਆ ਗੁਰਬਾਣੀ ਦੇ ਵਿੱਚੋਂ ਤੇ ਸਿੱਖ ਇਤਿਹਾਸ ਦੇ ਵਿੱਚੋਂ ਪੜ੍ਹੀ ਜਾ ਸਕਦੀ ਹੈ, ਸਮਝੀ ਜਾ ਸਕਦੀ ਹੈ। ਮੈਂ ਗੱਲ ਕਰਾਂ ਮਹਾਰਾਜਾ ਰਣਜੀਤ ਸਿੰਘ ਦੇ ਅੰਤਲੇ ਸਮੇਂ ਤੋਂ, ਅਠਾਰਾਂ ਸੌ ਪੰਤਾਲੀ ਦੇ ਵਿੱਚ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮ੍ਰਿਤੂ ਹੋ ਜਾਂਦੀ ਹੈ ਤੇ ਸਿੱਖ ਰਾਜ ਦਾ ਸੂਰਜ ਜਿਹੜਾ ਹੈ ਉਹ ਅਸਤ ਹੋਣਾ ਆਰੰਭ ਹੋ ਜਾਂਦਾ ਹੈ, ਔਰ ਅਠਾਰਾਂ ਸੌ ਉਣੰਜਾ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਹੈ ਜਦੋਂ ਪੰਜਾਬ ਨੂੰ ਬਰਤਾਨੀਆ ਰਾਜ ਦੇ ਵਿੱਚ ਮਰਜ਼ ਕਰ ਲਿਆ ਜਾਂਦਾ ਹੈ, ਬਿਨਾਂ ਕਿਸੇ ਦਲੀਲ ਤੋਂ, ਬਿਨਾਂ ਕਿਸੇ ਅਪੀਲ ਤੋਂ। ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਵੀਹ ਤੱਕ ਇਹ ਜਿਹੜਾ ਇਕਹੱਤਰ ਸਾਲ ਦਾ ਪੀਰੀਅਡ ਹੈ, ਇਹ ਸਾਡੇ ਵਡੇਰਿਆਂ ਨੇ ਕਿਵੇਂ ਹੰਢਾਇਆ, ਕਿਵੇਂ ਗੁਜ਼ਾਰਿਆ, ਇਹ ਇਤਿਹਾਸ ਦੀਆਂ ਪੁਸਤਕਾਂ ਦੇ ਵਿੱਚ ਅੰਕਿਤ ਹੈ।
ਅੰਗਰੇਜ਼ਾਂ ਨੇ ਵੱਡੇ ਵੱਡੇ ਸਿੱਖ ਸਰਦਾਰਾਂ ਨੂੰ, ਜਿਹੜੇ ਖਾਲਸਾ ਰਾਜ ਨੂੰ ਬਰਤਾਨੀਆ ਰਾਜ ਦੇ ਵਿੱਚ ਮਰਜ ਕਰਨ ਦੇ ਆਲੋਚਕ ਸਨ, ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਤੇ ਜਿਨ੍ਹਾਂ ਨੇ ਸਹਿਮਤੀ ਜਤਾਈ ਉਹਨਾਂ ਨੂੰ ਪੈਨਸ਼ਨਾਂ ਦੇ ਕੇ ਘਰੀਂ ਭੇਜ ਦਿੱਤਾ ਤੇ ਉਹ ਪੈਨਸ਼ਨਾਂ ਹੌਲੀ-ਹੌਲੀ ਘਟਾ ਦਿੱਤੀਆਂ ਤੇ ਫਿਰ ਹੌਲੀ-ਹੌਲੀ ਬੰਦ ਕਰ ਦਿੱਤੀਆਂ। ਇਕਹੱਤਰ ਸਾਲ ਦਾ ਇਹ ਜਿਹੜਾ ਸਮਾਂ ਸੀ, ਇਹ ਸਾਡੇ ਵਡੇਰਿਆਂ ਨੇ ਆਪਣੇ ਪਿੰਡਿਆਂ ਦੇ ਉੱਤੇ ਔਖਾ ਹੰਢਾਇਆ, ਬੜਾ ਔਖਾ। ਤੇ ਫਿਰ ਸਾਡੇ ਵਡੇਰਿਆਂ ਨੇ ਸਿਰ ਜੋੜ ਕੇ ਬੈਠ ਕੇ ਸੋਚਣਾ ਸ਼ੁਰੂ ਕੀਤਾ ਕਿ ਸਾਡੀ ਇਹ ਦਸ਼ਾ ਹੋਈ ਕਿਵੇਂ ਹੈ। ਗੁਰੂ ਸਾਹਿਬ ਨੇ ਤਾਂ ਸਾਨੂੰ ਰਾਜ ਤੇਜ ਬਖਸ਼ਿਆ ਸੀ ਤੇ ਇਹ ਰਾਜ ਤੇਜ ਸਾਡੇ ਤੋਂ ਖੁੱਸ ਕਿਵੇਂ ਗਿਆ, ਇਹਦਾ ਕਾਰਨ ਕੀ ਹੈ? ਜਦੋਂ ਸਿਰ ਜੋੜ ਕੇ ਬੈਠੇ ਤੇ ਫਿਰ ਸਾਡੇ ਬਜ਼ੁਰਗਾਂ ਨੂੰ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਨੇ ਰਾਜ ਤੇਜ ਆਪਣੇ ਸਿੱਖ ਨੂੰ ਬਖਸ਼ਿਆ ਸੀ ਤੇ ਸਿੱਖ ਉਹ ਜਿਹਦੇ ਕੋਲੇ ਸਿੱਖੀ ਹੁੰਦੀ ਹੈ। ਕਿ ਅੱਜ ਸਾਡੇ ਕੋਲੇ ਸਿੱਖੀ ਹੈ? ਸਾਡੇ ਘਰਾਂ 'ਚ ਸਿੱਖੀ ਹੈ? ਨਹੀਂ। ਪਹਿਲਾਂ ਸਿੱਖੀ ਪ੍ਰਾਪਤ ਕਰੀਏ। ਤੇ ਜਦੋਂ ਸਾਡੇ ਬਜ਼ੁਰਗ ਸਿੱਖੀ ਪ੍ਰਾਪਤ ਕਰਨ ਵਾਸਤੇ, ਸਿੱਖੀ ਦੀ ਦਾਤ ਲੈਣ ਵਾਸਤੇ, ਸਿੱਖੀ ਨੂੰ ਸਮਝਣ ਵਾਸਤੇ ਗੁਰਦੁਆਰਿਆਂ ਦੇ ਵਿੱਚ ਆਏ ਤੇ ਉੱਥੇ ਹੋਰ ਹੀ ਕੁਝ ਹੋ ਰਿਹਾ ਸੀ, ਉੱਥੇ ਕੁਝ ਹੋਰ ਹੋ ਰਿਹਾ ਸੀ। ਕਿਤੇ ਟੱਲੀਆਂ ਖੜਕ ਰਹੀਆਂ ਸੀ, ਕਿਤੇ ਸ਼ੰਖ ਵੱਜ ਰਹੇ ਸੀ। ਉੱਥੇ ਤਾਂ ਸਿੱਖ ਸਿਧਾਂਤ ਦੀ ਗੱਲ, ਸਿੱਖੀ ਦੀ ਗੱਲ, ਸਿੱਖੀ ਮਰਿਆਦਾ ਦੀ ਗੱਲ ਹੋ ਹੀ ਨਹੀਂ ਸੀ ਰਹੀ। ਤਾਂ ਫਿਰ ਸਾਡੇ ਬਜ਼ੁਰਗਾਂ ਨੇ ਸੋਚਿਆ ਕਿ ਸਭ ਤੋਂ ਪਹਿਲਾਂ ਸਿੱਖੀ ਦੇ ਜਿਹੜੇ ਸੋਮੇ ਹੈ, ਸਿੱਖੀ ਪ੍ਰਚਾਰ ਦੇ ਜਿਹੜੇ ਮਾਧਿਅਮ ਹੈ ਗੁਰਦੁਆਰੇ, ਇਹਨਾਂ ਨੂੰ ਸਾਨੂੰ ਜਿਹੜਾ ਹੈ ਉਹ ਆਜ਼ਾਦ ਕਰਾਉਣਾ ਚਾਹੀਦਾ। ਫਿਰ ਇਹ ਸੋਚ ਆਈ ਵੀ ਪਹਿਲਾਂ ਇਹਨਾਂ ਨੂੰ ਆਜ਼ਾਦ ਕਰਾਉਣਾ ਚਾਹੀਦਾ ਤੇ ਆਜ਼ਾਦ ਕਰਾਉਣ ਵਾਸਤੇ ਗੁਰਦੁਆਰੇ ਸਾਹਿਬਾਨ ਨੂੰ ਜ਼ੱਦੋ ਜ਼ਹਿਦ ਪ੍ਰਾਰੰਭ ਹੋਈ। ਸਾਡੇ ਉਹ ਜਿਹੜੇ ਦਾਨੇ ਬਜ਼ੁਰਗ ਸੀ, ਬੜੇ ਸਿਆਣੇ ਸੀ, ਬੜੇ ਸਮਝਦਾਰ ਸੀ। ਉਹਨਾਂ ਨੇ ਕਿਹਾ ਕਿ ਆਪਾਂ ਮਹੰਤਾਂ ਤੋਂ ਗੁਰਦੁਆਰੇ ਤਾਂ ਆਜ਼ਾਦ ਕਰਾ ਲਾਂਗੇ, ਪਰ ਇਹਨਾਂ ਦਾ ਪ੍ਰਬੰਧ ਮੁੜ ਕੇ ਸਾਂਭਣਾ ਕਿਵੇਂ ਹੈ? ਇਹਦੇ ਲਈ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ।
ਇਹਦੇ ਲਈ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ। ਘਰ ਜ਼ਰਜ਼ਰਾ ਹੋ ਗਿਆ, ਘਰ ਖਰਾਬ ਹੋ ਗਿਆ, ਚੋਣ ਲੱਗ ਪਿਆ, ਇਹਨੂੰ ਢਾਹ ਤਾਂ ਦਿਆਂਗੇ, ਪਰ ਮੁੜ ਕੇ ਰਾਤਾਂ ਕਿੱਥੇ ਕੱਟਣੀਆਂ ਨੇ, ਇਹ ਸਾਨੂੰ ਪ੍ਰਬੰਧ ਕਰਨਾ ਪੈਣਾ। ਕੋਈ ਵਧੀਆ ਕੋਠਾ, ਵਧੀਆ ਘਰ, ਵਧੀਆ ਮਕਾਨ ਸਾਨੂੰ ਬਣਾਉਣਾ ਪੈਣਾ ਜਿਹੜਾ ਚੋਂਦਾ ਨਾ ਹੋਵੇ। ਤੇ ਫਿਰ ਉਹਦਾ ਬਦਲ ਇੱਕ ਕਮੇਟੀ ਵਜੋਂ ਉੱਭਰਿਆ, ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੰਗਰੇਜ਼ਾਂ ਨੇ ਇਸ ਸੋਚ ਨੂੰ, ਇਸ ਵਿਚਾਰ ਨੂੰ ਕੰਡਮ ਕਰਨ ਦੇ ਪੂਰੇ ਯਤਨ ਕੀਤੇ। ਜਦੋਂ sri akal takhat sahib ਤੇ ਸਿਰ ਜੋੜ ਕੇ ਸਿੱਖ ਬੈਠੇ ਨਾ, ਤੇ ਉਹਨਾਂ ਨੇ ਕਮੇਟੀ ਦਾ ਗਠਨ ਕੀਤਾ, ਮੇਰੇ ਖਿਆਲ ਸ਼ਾਇਦ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਮੈਂਬਰੀ ਕਮੇਟੀ ਦਾ ਗਠਨ ਕੀਤਾ, ਤੇ ਸਰਕਾਰ ਨੇ ਆਪਣੇ ਬੰਦਿਆਂ ਦੀ ਪੈਰਲਲ ਪੈਂਤੀ ਮੈਂਬਰੀ ਕਮੇਟੀ ਦਾ ਗਠਨ ਕਰਤਾ। ਸਾਡੇ ਬਜ਼ੁਰਗ ਬੜੇ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਇਹ ਤਾਂ ਬੜੀ ਔਖੀ ਗੱਲ ਹੈ। ਉਹਨਾਂ ਨੇ ਸਿਆਣਪ ਤੋਂ ਕੰਮ ਲੈਂਦਿਆਂ ਉਸ ਪੈਂਤੀ ਮੈਂਬਰੀ ਕਮੇਟੀ ਨੂੰ ਵੀ ਆਪਣੇ ਵਿੱਚ ਮਰਜ ਕਰ ਲਿਆ, ਬੁਲਾ ਲਿਆ ਉਹਨੂੰ ਵੀ ਆ ਜਾਓ ਭਾਈ, ਤੁਸੀਂ ਵੀ ਸਾਡੇ ਵਿੱਚ ਬੈਠੋ। ਉਹ ਬਹਿ ਗਏ। ਉਹਨਾਂ ਨੇ ਬਹਿ ਕੇ ਕਿਹਾ ਸਾਨੂੰ ਪ੍ਰਧਾਨਗੀ ਚਾਹੀਦੀ ਹੈ। ਕਹਿੰਦੇ ਦੇ ਦਿਓ ਪ੍ਰਧਾਨਗੀ, ਪਰ ਫੁੱਟ ਨਹੀਂ ਪੈਣੀ ਚਾਹੀਦੀ। ਤੇ ਪਹਿਲੇ ਪ੍ਰਧਾਨ ਉਹਨਾਂ ਪੈਂਤੀ ਮੈਂਬਰਾਂ ਦੇ ਵਿੱਚੋਂ ਸਰ ਸੁੰਦਰ ਸਿੰਘ ਮਜੀਠੀਆ ਬਣੇ, ਵੀ ਦੇ ਦਿਓ ਇਹਨਾਂ ਨੂੰ। ਕੁਛ ਨੇ ਕਿਹਾ ਇਹਨਾਂ ਨੂੰ ਗਲਤੀਆਂ ਹੋਈਆਂ ਨੇ, ਕਹਿੰਦੇ ਉਹ ਕਹਿੰਦਾ ਮੈਂ ਮਾਫੀ ਮੰਗ ਲੈਂਦਾ, ਮੌਕੇ ਤੇ ਮਾਫੀ ਮੰਗਾ ਕੇ ਉਹਨਾਂ ਨੂੰ ਦੇ ਦਿੱਤੀ। ਫਿਰ ਵਲੰਟੀਅਰ ਚਾਹੀਦੇ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਰਜ ਕਰਨੇ ਸੀ ਤੇ ਉਹਨਾਂ ਕਾਰਜਾਂ ਦੇ ਲਈ ਮੈਨ ਪਾਵਰ ਚਾਹੀਦੀ ਸੀ, ਤੇ ਮੈਨ ਪਾਵਰ ਨੂੰ ਇਕੱਠਿਆ ਕਰਨ ਦੇ ਲਈ ਵਲੰਟੀਅਰ ਜਿਹੜੇ ਆ ਉਹ ਭਰਤੀ ਕਰਨੇ ਸਨ। ਤੇ ਫਿਰ ਵਲੰਟੀਅਰਾਂ ਨੂੰ ਭਰਤੀ ਕਰਨ ਵਾਸਤੇ ਇੱਕ ਨਾਮ ਚਾਹੀਦਾ ਸੀ, ਤੇ ਇੱਕ ਮਹੀਨੇ ਬਾਅਦ ਉਹ ਨਾਮ ਰੱਖਿਆ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ, ਸਾਡੇ ਵਡੇਰਿਆਂ ਨੇ, ਸਾਡੇ ਬਜ਼ੁਰਗਾਂ ਨੇ ਇਹਦੀ ਜਿਹੜੀ ਬੁਨਿਆਦ ਸੀ, ਇਹਦੇ ਜਿਹੜੇ ਪਿੱਲਰ ਸੀ, ਉਹ ਸਿੱਖ ਸਿਧਾਂਤਾਂ ਨੂੰ ਬਣਾਇਆ, ਸਿੱਖ ਪਰੰਪਰਾਵਾਂ ਨੂੰ ਬਣਾਇਆ। ਕਿਸੇ ਵੀ ਇਮਾਰਤ ਦੇ ਜੇ ਪਿੱਲਰ ਮਜ਼ਬੂਤ ਹੈ ਨਾ, ਤੇ ਉਹ ਇਮਾਰਤ ਮਜ਼ਬੂਤ ਮੰਨੀ ਜਾਂਦੀ ਹੈ। ਇਹ ਠੀਕ ਹੈ, ਸਮੇਂ-ਸਮੇਂ ਦੇ ਉੱਤੇ ਰੈਨੋਵੇਟ ਕਰਾਉਣੀ ਪੈਂਦੀ ਹੈ, ਪਰ ਉਸ ਇਮਾਰਤ ਨੂੰ ਕੁਝ ਨਹੀਂ ਹੁੰਦਾ ਜਿਸ ਇਮਾਰਤ ਦੇ ਪਿੱਲਰ ਜਿਹੜੇ ਹੈ ਉਹ ਬਹੁਤ ਸਟਰੋਂਗ ਹੈ, ਬਹੁਤ ਮਜ਼ਬੂਤ ਹੈ। ਤੇ ਸਾਡੇ ਵਡੇਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਿੱਲਰ ਸੀ ਉਹ ਸਿੱਖ ਸਿਧਾਂਤ ਬਣਾਏ, ਸਿੱਖ ਪਰੰਪਰਾਵਾਂ ਨੂੰ ਪਿੱਲਰ ਬਣਾਇਆ।
ਤੇ ਇਹਨਾਂ ਪਿੱਲਰਾਂ ਦੇ ਸਹਾਰੇ ਦੇ ਉੱਤੇ ਇਹ ਦੋ ਵੱਡੀਆਂ ਸੰਸਥਾਵਾਂ ਜਿਹੜੀਆਂ ਸੀ, ਸਾਡੇ ਬਜ਼ੁਰਗਾਂ, ਸਾਡੇ ਦਾਨਿਆਂ, ਸਾਡੇ ਵਡੇਰਿਆਂ ਨੇ ਉਸਾਰਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਇਹ ਸਤਾਈ ਸਾਲ ਦਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਆਪਣੇ ਆਪ ਨੂੰ ਸਟੈਂਡ ਕਰਨ ਦੇ ਲਈ ਲਾਇਆ, ਉੱਥੇ ਅੰਗਰੇਜ਼ਾਂ ਦੇ ਨਾਲ ਜਦੋਜਹਿਦਾਂ ਵੀ ਕੀਤੀ, ਜਦੋਜਹਿਦ ਕੀਤੀ, ਬਹੁਤ ਜਦੋਜਹਿਦ ਕੀਤੀ, ਇੰਨੀ ਜਦੋਜਹਿਦ ਕੀਤੀ, ਇੰਨੀ ਜਦੋਜਹਿਦ ਕੀਤੀ ਕਿ ਜੇਲ੍ਹਾਂ ਦੇ ਵਿੱਚ ਬੰਦ ਹੋਣਾ ਪਿਆ, ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣਾ ਪਿਆ, ਜ਼ਮੀਨਾਂ ਕੁਰਕ ਕਰਾਉਣੀਆਂ ਪਈਆਂ, ਪਰ ਪਰਵਾਹ ਨਹੀਂ ਕੀਤੀ, ਪਰਵਾਹ ਨਹੀਂ ਕੀਤੀ। ਤੇ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦੀ ਵੰਡ ਹੋਈ ਤੇ ਜਦੋਂ ਪੰਜਾਬ ਦੀ ਵੰਡ ਹੋਈ, ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਬੜਾ ਹੀ ਔਖਾ ਸਮਾਂ ਜਿਹੜਾ ਆਇਆ। ਭਾਰਤ ਦੇ ਲੀਡਰ ਵਾਅਦਿਆਂ ਤੋਂ ਮੁੱਕਰ ਗਏ, ਵਾਅਦਿਆਂ ਤੋਂ ਮੁੱਕਰ ਗਏ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਂਝੇ ਰੂਪ ਦੇ ਵਿੱਚ ਭਾਰਤ ਦੇ ਲੀਡਰਾਂ ਨੂੰ ਆਪਣੀਆਂ ਮੰਗਾਂ ਯਾਦ ਕਰਵਾਉਣ ਵਾਸਤੇ ਮੋਰਚੇ ਜਿਹੜੇ ਆ ਉਹ ਲਾਉਣੇ ਪ੍ਰਾਰੰਭ ਕੀਤੇ। ਔਰ ਆਜ਼ਾਦ ਭਾਰਤ ਦੀ ਸਰਕਾਰ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਡੈਮੇਜ ਕਰਨ ਵਾਸਤੇ ਚਾਰ ਜੁਲਾਈ ਉੱਨੀ ਸੌ ਪਚਵੰਜਾ ਤੱਕ ਨੂੰ sri darbar sahib, sri harmandir sahib ਤੇ ਹਮਲਾ ਤੱਕ ਕੀਤਾ, ਪਰ ਕੁਝ ਨਹੀਂ ਹੋਇਆ ਸਾਡੀਆਂ ਸੰਸਥਾਵਾਂ ਨੂੰ। ਕਿਉਂ ਨਹੀਂ ਕੁਝ ਹੋਇਆ? ਅੰਗਰੇਜ਼ ਫਾਂਸੀਆਂ ਤੇ ਚਾੜ੍ਹਦੇ ਰਹੇ, ਅੰਗਰੇਜ਼ ਜੇਲ੍ਹਾਂ 'ਚ ਡੱਕਦੇ ਰਹੇ, ਅੰਗਰੇਜ਼ ਗੋਲੀਆਂ ਚਲਾਉਂਦੇ ਰਹੇ, ਅੰਗਰੇਜ਼ ਡਾਂਗਾਂ ਚਲਾਉਂਦੇ ਰਹੇ, ਪਰ ਸਾਡੀਆਂ ਇਹ ਦੋਵੇਂ ਸੰਸਥਾਵਾਂ ਜਿਹੜੀਆਂ ਸੀ ਇਹ ਪੁੰਗਰਦੀਆਂ ਗਈਆਂ, ਉੱਠਦੀਆਂ ਗਈਆਂ, ਉੱਠਦੀਆਂ ਗਈਆਂ। ਫਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਆਜ਼ਾਦ ਭਾਰਤ, ਜਿਹਨੂੰ ਆਜ਼ਾਦ ਭਾਰਤ ਕਹਿੰਦੇ ਸੀ, ਉਸ ਦੇ ਲੀਡਰਾਂ ਨੇ ਵੀ ਜਿਹੜਾ ਅੰਤਹਾ ਤਸ਼ੱਦਦ ਕੀਤਾ, ਅੰਤਹਾ ਤਸ਼ੱਦਦ, ਪਰ ਫਿਰ ਵੀ ਸਾਡੀਆਂ ਇਹ ਦੋਨੇ ਸੰਸਥਾਵਾਂ ਜਿਹੜੀਆਂ ਸੀ ਇਹ ਉੱਭਰਦੀਆਂ ਰਹੀਆਂ। ਕਿਉਂ? ਕਿਉਂਕਿ ਪਿੱਲਰ ਮਜ਼ਬੂਤ ਸੀ, ਪਿੱਲਰ ਪਿੱਲਰ ਮਜ਼ਬੂਤ ਸੀ। ਆਖਰ ਉੱਨੀ ਸੌ ਚੁਰਾਸੀ ਦਾ ਦੌਰ ਆਇਆ ਤੇ ਭਾਰਤ ਸਰਕਾਰ ਨੇ ਤੇ ਸਿੱਖ ਵਿਰੋਧੀ ਏਜੰਸੀਆਂ ਨੇ ਸਾਡੀਆਂ ਇਹਨਾਂ ਦੋਨਾਂ ਸੰਸਥਾਵਾਂ ਨੂੰ ਥੱਲੇ ਸੁੱਟਣ ਵਾਸਤੇ ਇਹ ਸਮਝ ਲਿਆ ਕਿ ਜਿੰਨਾ ਚਿਰ ਇਹਨਾਂ ਦੇ ਪਿੱਲਰ ਕਾਇਮ ਹੈ, ਓਨਾ ਚਿਰ ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ, ਇਹ ਥੱਲੇ ਨਹੀਂ ਸੁੱਟੀਆਂ ਜਾ ਸਕਦੀਆਂ।
ਜਿਵੇਂ ਮੈਂ ਇੱਕ ਇਤਿਹਾਸ ਦੀ ਉਦਾਹਰਨ ਦਿੰਦਾ ਆਪ ਜੀ ਨੂੰ। ਅਹਿਮਦ ਸ਼ਾਹ ਅਬਦਾਲੀ ਜਦੋਂ ਲਾਹੌਰ ਆਇਆ ਨਾ, ਬੜਾ ਪਰੇਸ਼ਾਨ, ਬੜਾ ਬਲਿਆ ਭੁਜਿਆ, ਕਿਉਂਕਿ ਸਿੱਖਾਂ ਨੇ ਉਹਦੇ ਕਾਫਲੇ ਲੁੱਟ ਲਏ ਸੀ। ਇੱਕ ਵਾਰੀ ਨਹੀਂ ਸੀ ਲੁੱਟੇ, ਕਈ ਵਾਰੀ ਲੁੱਟੇ ਸੀ। ਤੇ ਉਹ ਲਾਹੌਰ ਦੇ ਵਿੱਚ ਬੈਠਾ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਦਾ ਹੈ, ਇਹ ਕੌਣ ਹੈ ਜਿਹੜੇ ਮੇਰੇ ਕਾਫਲਿਆਂ ਨੂੰ ਲੁੱਟਦੇ ਨੇ? ਉਹ ਕਹਿਣ ਲੱਗੇ ਜੀ ਸਿੱਖ ਨੇ। ਕਹਿੰਦੇ ਤੁਹਾਨੂੰ ਵੀ ਪਰੇਸ਼ਾਨ ਕਰਦੇ? ਕਹਿੰਦੇ ਸਾਨੂੰ ਤਾਂ ਬਹੁਤ ਜ਼ਿਆਦਾ ਕਰਦੇ ਸੀ। ਕਹਿੰਦੇ ਤੁਸੀਂ ਇਹਨਾਂ ਨੂੰ ਖਤਮ ਨਹੀਂ ਕੀਤਾ? ਕਹਿੰਦਾ ਜੀ ਕੀਤਾ ਬਹੁਤ ਹੈ, ਪਰ ਹੋਏ ਨਹੀਂ। ਅਬਦਾਲੀ ਨੇ ਆਪਣੇ ਦਾਨਿਆਂ ਦੀ ਇਕੱਤਰਤਾ ਬੁਲਾਈ ਤੇ ਉਹਨਾਂ ਦਾਨਿਆਂ ਨੂੰ ਪੁੱਛਦਾ ਹੈ ਵੀ ਇਹ ਕੌਮ ਮੁਗਲਾਂ ਨੂੰ ਵੀ ਪਰੇਸ਼ਾਨ ਕਰਦੀ ਰਹੀ ਹੈ ਤੇ ਇਹਦੇ ਹੁੰਦਿਆਂ ਮੇਰਾ ਵੀ ਇੱਥੇ ਪੰਜਾਬ ਦੇ ਵਿੱਚ ਕੁਝ ਨਹੀਂ ਵੱਟੀਦਾ, ਇਹਨੂੰ ਖਤਮ ਕਿੱਦਾਂ ਕਰਨਾ? ਕਿਉਂਕਿ ਅਬਦਾਲੀ ਦਾ ਸੁਪਨਾ ਸੀ ਕਿ ਪੰਜਾਬ ਜਿਹੜਾ ਨਾ ਯਮੁਨਾ ਤੋਂ ਲੈ ਕੇ ਅਟਕ ਤੱਕ ਇਹਦੀ ਰਾਜਧਾਨੀ ਦਿੱਲੀ ਨਹੀਂ ਹੋਣੀ ਚਾਹੀਦੀ, ਕਾਬਲ ਹੋਣਾ ਚਾਹੀਦਾ। ਇਹ ਸਿੱਖ ਹੀ ਸੀ ਜਿਨ੍ਹਾਂ ਨੇ ਪੰਜਾਬ ਨੂੰ ਕਾਬਲ ਨਾਲੋਂ ਤੋੜ ਕੇ ਦਿੱਲੀ ਨਾਲ ਜੋੜਿਆ, ਹੋਰ ਕੋਈ ਨਹੀਂ ਸੀ। ਤੇ ਉਹ ਜਿਹੜੇ ਸਿਆਣੇ ਵਿਦਵਾਨ ਸੀ ਨਾ ਅਬਦਾਲੀ ਦੇ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ, ਜਿਹੜੇ ਸਿੱਖਾਂ ਬਾਰੇ ਜਾਣਦੇ ਸੀ, ਉਹ ਕਹਿਣ ਲੱਗੇ ਜੀ ਇਸ ਕੌਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਕਿੰਨਾ ਚਿਰ? ਜਿੰਨਾ ਚਿਰ ਇਹ ਦੋ ਚੀਜ਼ਾਂ ਨਾਲ ਜੁੜੇ। ਉਹ ਕਹਿੰਦਾ ਕਿਹਦੇ ਕਿਹਦੇ ਨਾਲ? ਕਹਿੰਦੇ ਇੱਕ ਤਾਂ ਇਹਨਾਂ ਦਾ ਜੀ ਧਾਰਮਿਕ ਸਥਾਨ ਹੈ ਸੱਚਖੰਡ sri harmandir sahib, sri darbar sahib, ਤੇ ਇੱਕ sri akal takhat sahib, ਤੇ ਦੂਜਾ ਕਹਿੰਦੇ ਇੱਕ ਇਹਨਾਂ ਦਾ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ। ਜੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਦੇ ਗੁਰਧਾਮਾਂ ਤਖਤਾਂ ਨਾਲੋਂ ਤੋੜ ਲਿਆ ਜਾਵੇ, ਫਿਰ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਫਿਰ ਇਹ ਆਪਣੇ ਆਪ ਮਰ ਜਾਣ। ਅਹਿਮਦ ਸ਼ਾਹ ਅਬਦਾਲੀ ਨੇ sri darbar sahib, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, sri akal takhat sahib ਤੇ ਹਮਲਾ ਕੀਤਾ। ਉਸਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਤੱਕ ਸੁੱਟਵਾਇਆ, ਅੱਗਾਂ ਤੱਕ ਲਗਵਾਈਆਂ, ਪਰ ਪਰ ਸਿੱਖ ਉਹਦੇ ਕੋਲੇ ਫਿਰ ਵੀ ਖਤਮ ਨਾ ਹੋਏ। ਪਤਾ ਕਿਉਂ? ਕਿਉਂਕਿ ਨਾ ਸਿੱਖ ਆਪਣੇ ਗੁਰਧਾਮ ਨਾਲੋਂ ਟੁੱਟੇ, ਨਾ ਸਿੱਖ ਆਪਣੇ ਤਖਤ ਨਾਲੋਂ ਟੁੱਟੇ। ਉਸੇ ਤਰ੍ਹਾਂ ਹੀ ਸਿੱਖ ਵਿਰੋਧੀ ਏਜੰਸੀਆਂ ਜਿਹੜੀਆਂ ਨੇ ਉਹ ਜਾਣਦੀਆਂ ਸਨ ਕਿ ਇਹਨਾਂ ਦੋਨਾਂ ਸੰਸਥਾਵਾਂ ਨੂੰ ਉਸ ਸੂਰਤ ਦੇ ਵਿੱਚ ਜ਼ਰਜ਼ਰਾ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਇਹਨਾਂ ਦੇ ਪਿੱਲਰ ਜਿਹੜੇ ਨੇ ਉਹ ਸਿਧਾਂਤ ਤੇ ਪਰੰਪਰਾਵਾਂ ਜਿਹੜੀਆਂ ਨੇ ਉਹ ਬਣੀਆਂ ਰਹਿਣਗੀਆਂ। ਬਸ ਇੱਥੋਂ ਹੀ ਗੜਬੜੀ ਦਾ ਦੌਰ ਸ਼ੁਰੂ ਹੋਇਆ। ਕੁਛ ਐਸੇ ਲੋਕ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਆਏ ਉਹਨਾਂ ਨੇ ਇਹਨਾਂ ਪਿੱਲਰਾਂ ਨੂੰ ਜ਼ਰਜ਼ਰਾ ਕਰਨਾ ਸ਼ੁਰੂ ਕਰ ਦਿੱਤਾ। ਜ਼ਰਜ਼ਰਾ, ਜਿਹੜੇ ਪਿੱਲਰਾਂ ਦੇ ਸਿਰ ਤੇ ਸਾਡੀਆਂ ਸੰਸਥਾਵਾਂ ਸੀ, ਉਹਨਾਂ ਪਿੱਲਰਾਂ ਨੂੰ ਉਹਨਾਂ ਨੇ ਖਰੋਚਣਾ ਸ਼ੁਰੂ ਕਰ ਦਿੱਤਾ, ਜੋ ਇਹਨਾਂ ਸੰਸਥਾਵਾਂ ਦੇ ਵਿੱਚ ਆਈ ਹੋਈ ਗਿਰਾਵਟ ਦਾ ਮੁੱਖ ਕਾਰਨ ਬਣਿਆ, ਹੋਰ ਕੁਝ ਨਹੀਂ। ਜੇ ਅਸੀਂ ਇਹਨਾਂ ਦੋਵਾਂ ਸੰਸਥਾਵਾਂ ਦੀ ਮਜ਼ਬੂਤੀ ਚਾਹੁੰਦੇ ਹਾਂ, ਤੇ ਮੋਟਾ ਤੇ ਸਾਫ਼ ਸ਼ਬਦਾਂ ਦੇ ਵਿੱਚ ਬਸ ਜਿੰਨਾ ਚਿਰ ਅਸੀਂ ਸਿਧਾਂਤ ਤੇ ਪਰੰਪਰਾਵਾਂ ਨੂੰ ਮੁੜ ਜਿਹੜਾ ਹੈ ਉਹ ਸੁਰਜੀਤ ਕਰਕੇ ਇਹਨਾਂ ਦੇ ਪਿੱਲਰ ਨਹੀਂ ਬਣਾਉਂਦੇ, ਓਨਾ ਚਿਰ ਇਹਨਾਂ ਸੰਸਥਾਵਾਂ ਨੂੰ ਖੜਾ ਕਰਨਾ ਬਹੁਤ ਔਖਾ ਹੈ। ਇਹ ਸਿਧਾਂਤ ਤੇ ਇਹ ਪਰੰਪਰਾਵਾਂ ਤੇ ਇਹ ਮਰਿਆਦਾਵਾਂ ਦੇ ਉਸਾਰੇ ਸਾਨੂੰ ਇਹ ਸੰਸਥਾਵਾਂ ਜਿਹੜੀਆਂ ਹੈ ਇਹ ਮੁੜ ਖੜੀਆਂ ਕਰਨੀਆਂ ਪੈਣਗੀਆਂ, ਮੁੜ ਖੜੀਆਂ ਕਰਨੀਆਂ ਪੈਣਗੀਆਂ। ਅਸੀਂ ਸਾਰਾ ਦੋਸ਼ ਦੁਸ਼ਮਣਾਂ ਤੇ ਨਹੀਂ ਦੇ ਸਕਦੇ। ਕਿਸੇ ਘਰ ਦੇ ਵਿੱਚ ਜੇ ਚੋਰ ਆਉਂਦਾ ਨਾ, ਤੇ ਕਿਤੇ ਨਾ ਕਿਤੇ ਘਰ ਦੇ ਮੁਖੀ ਜਾਂ ਘਰ ਦੇ ਵਿੱਚ ਰਹਿਣ ਵਾਲੇ ਬਾਸ਼ਿੰਦਿਆਂ ਦੀ ਵੀ ਗਲਤੀ ਹੁੰਦੀ ਹੈ ਕਿ ਉਹ ਗਾਫਲ ਹੋ ਜਾਂਦੇ ਆ, ਸੌਂ ਜਾਂਦੇ ਆ ਜਾਂ ਕੋਈ ਨਾ ਕੋਈ ਦਰਵਾਜ਼ਾ ਖੁੱਲ੍ਹਾ ਛੱਡ ਦਿੰਦੇ ਆ, ਫਿਰ ਚੋਰ ਚੋਰੀ ਕਰਨ ਦਾ ਸਾਹਸ ਕਰ ਪਾਉਂਦਾ ਹੈ। ਅਸੀਂ ਵੀ ਜ਼ਿੰਮੇਵਾਰ ਹਾਂ ਸਾਡੀਆਂ ਇਹਨਾਂ ਸੰਸਥਾਵਾਂ ਦੀ ਗਿਰਾਵਟ ਲਈ, ਕਿਉਂਕਿ ਅਸੀਂ ਇਹ ਪਿੱਲਰਾਂ ਨੂੰ ਪ੍ਰੋਟੈਕਟ ਹੀ ਨਹੀਂ ਕੀਤਾ। ਅਸੀਂ ਉਹਨਾਂ ਲੋਕਾਂ ਨੂੰ ਹਟਾਇਆ ਹੀ ਨਹੀਂ ਜਿਹੜੇ ਛੈਣੀ ਹਥੌੜਾ ਲੈ ਕੇ ਇਹਨਾਂ ਪਿੱਲਰਾਂ ਨੂੰ ਤੋੜ ਰਹੇ ਸੀ। ਉਹਨਾਂ ਨੂੰ ਅਸੀਂ ਰੋਕਣ ਦਾ ਯਤਨ ਹੀ ਨਹੀਂ ਕੀਤਾ ਵੀ ਭਲਿਓ ਮਾਨਸੋ, ਜਿਵੇਂ ਇੱਕ ਦਿਖਾਉਂਦੇ ਨਹੀਂ ਹੁੰਦੇ, ਉਹ ਮੂਰਖ ਜਿਹੜੀ ਟਾਹਣੀ ਤੇ ਬੈਠਾ ਹੁੰਦਾ ਉਸੇ ਨੂੰ ਕੱਟਣ ਡਿਆ ਹੁੰਦਾ। ਅਸੀਂ ਸਮਝਾਇਆ ਹੀ ਨਹੀਂ, ਅਸੀਂ ਦੱਸਿਆ ਹੀ ਨਹੀਂ ਕਿ ਉਹ ਮੂਰਖੋ, ਇਹ ਪਿੱਲਰਾਂ ਦੇ ਸਿਰ ਦੇ ਉੱਤੇ ਇਹ ਸੰਸਥਾਵਾਂ ਖੜੀਆਂ ਨੇ। ਉਹ ਛੈਣੀ ਹਥੌੜੀ ਲੈ ਕੇ ਨਾ ਤੁਸੀਂ ਇਹਨਾਂ ਸੰਸਥਾਵਾਂ ਨੂੰ ਖਤਮ ਕਰੋ। ਕਹਿੰਦੇ ਜੀ ਅਸੀਂ ਨਵੇਂ ਪਿੱਲਰ ਬਣਾ ਲਏ ਨੇ। ਨਵੇਂ ਪਿੱਲਰ ਕਿਹੜੇ ਬਣਾਏ? ਇੱਕ ਲਾਲਚ ਦਾ ਬਣਾ ਲਿਆ, ਇੱਕ ਨਿਜਗਰਜ਼ੀ ਦਾ ਬਣਾ ਲਿਆ, ਸਵਾਰਥ ਦਾ ਬਣਾ ਲਿਆ, ਬੇਈਮਾਨੀ ਦਾ ਬਣਾ ਲਿਆ। ਨਿਜਗਰਜ਼ੀ, ਸਵਾਰਥ, ਬੇਈਮਾਨੀ ਦੇ ਪਿੱਲਰਾਂ ਦੇ ਉੱਤੇ ਕੋਈ ਵੀ ਸੰਸਥਾ ਜਿਹੜੀ ਹੈ ਉਹ ਚਿਰ ਸਥਾਈ ਨਹੀਂ ਹੋ ਸਕਦੀ। ਸਿਧਾਂਤਾਂ, ਪਰੰਪਰਾਵਾਂ ਤੇ ਮਰਿਆਦਾਵਾਂ ਦੇ ਪਿੱਲਰਾਂ ਦੇ ਉੱਤੇ ਹੀ ਸੰਸਥਾਵਾਂ ਜਿਹੜੀਆਂ ਨੇ ਉਹ ਚਿਰ ਸਥਾਈ ਹੁੰਦੀਆਂ ਨੇ, ਬੁਲੰਦੀਆਂ ਛੂੰਹਦੀਆਂ ਨੇ ਔਰ ਕੌਮ ਦਾ ਫਾਇਦਾ ਕਰਦੀਆਂ ਨੇ, ਕੌਮ ਨੂੰ ਲਾਭ ਦਿੰਦੀਆਂ ਨੇ। ਇੱਕ ਗੱਲ ਮੈਂ ਕਹਿ ਕੇ ਸਮਾਪਤੀ ਕਰਨੀ ਹੈ। ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਮੈਂ ਪੁਰਾਣੇ ਧਰਮਾਂ ਦੀ ਗੱਲ ਕਰਾਂ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਜੈਨ ਹੈ, ਚਾਹੇ ਉਹ ਬੌਧ ਹੈ, ਚਾਹੇ ਉਹ ਪਾਰਸੀ ਹੈ, ਚਾਹੇ ਉਹ ਯਹੂਦੀ ਹੈ, ਇਹਨਾਂ ਧਰਮਾਂ ਦੇ ਮੁਖੀਆਂ ਨੇ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਆਰਗੇਨਾਈਜੇਸ਼ਨਸ ਜਿਹੜੇ ਹੈ ਉਹ ਕਾਇਮ ਨਹੀਂ ਕੀਤੇ। ਧਿਆਨ ਨਾਲ ਸੁਣਿਓ ਜੀ, ਇਹਨਾਂ ਧਰਮਾਂ ਦੇ ਬਾਨੀਆਂ ਨੇ ਆਪਣੇ ਧਰਮ, ਕਿਉਂਕਿ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸੰਸਥਾਵਾਂ ਦੀ ਲੋੜ ਹੁੰਦੀ ਹੈ, ਔਰ ਇਹਨਾਂ ਧਰਮਾਂ ਦੇ ਬਾਨੀਆਂ ਨੇ ਆਪਣੇ ਧਰਮਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸੰਸਥਾਵਾਂ ਖੜੀਆਂ ਨਹੀਂ ਕੀਤੀਆਂ। ਉਹ ਬਾਅਦ ਦੇ ਵਿੱਚ ਇਹਨਾਂ ਦੇ ਜਿਹੜੇ ਫਾਲੋਅਰਸ ਹੋਏ, ਉਹਨਾਂ ਨੇ ਸੰਸਥਾਵਾਂ ਬਣਾਈਆਂ। ਤੇ ਸਾਨੂੰ ਇਸ ਗੱਲ ਦਾ ਮਾਣ ਹੈ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸੰਸਥਾਵਾਂ ਬਣਾ ਕੇ ਦਿੱਤੀਆਂ। ਕੁਝ ਸੰਸਥਾਵਾਂ ਸਾਡੇ ਵਡੇਰਿਆਂ ਨੇ ਬਣਾ ਕੇ ਸਾਡੀ ਝੋਲੀ ਪਾਈਆਂ ਨੇ ਔਰ ਕੁਝ ਸੰਸਥਾਵਾਂ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਸਾਡੀ ਝੋਲੀ ਪਾਈਆਂ ਨੇ। ਗੁਰੂ ਸਾਹਿਬਾਨ ਦੀਆਂ ਬਣਾਈਆਂ ਸੰਸਥਾਵਾਂ ਕਿਹੜੀਆਂ ਨੇ? sri akal takhat sahib, ਇਹ ਗੁਰੂ ਸਾਹਿਬ ਦੀ ਬਣਾਈ ਸੰਸਥਾ ਹੈ। ਗੁਰਦੁਆਰਾ, ਇਹ ਗੁਰੂ ਸਾਹਿਬ ਦੀ ਬਣਾਈ ਸੰਸਥਾ ਹੈ। ਸੰਗਤ, ਇਹ ਵੀ ਇੱਕ ਸੰਸਥਾ ਹੈ। ਪੰਗਤ, ਇਹ ਵੀ ਇੱਕ ਸੰਸਥਾ ਹੈ। ਲੰਗਰ, ਇਹ ਵੀ ਇੱਕ ਸੰਸਥਾ ਹੈ। ਇਹ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਸਾਡੀ ਝੋਲੀ ਪਾਈਆਂ, ਜਿਨ੍ਹਾਂ ਦੇ ਬਲਬੂਤੇ ਦੇ ਉੱਤੇ ਧਰਮ ਪ੍ਰਫੁੱਲਤ ਹੁੰਦਾ ਹੈ, ਸਿੱਖੀ ਪ੍ਰਫੁੱਲਤ ਹੁੰਦੀ ਹੈ। ਔਰ ਕੁਝ ਸੰਸਥਾਵਾਂ ਸਾਡੇ ਵਡੇਰਿਆਂ ਨੇ ਬਣਾਈਆਂ, ਜਿਵੇਂ ਇੱਥੋਂ ਮੰਚ ਤੋਂ ਦੱਸ ਰਹੇ ਸੀ ਨਾ ਕਿ ਅਕਾਲ ਕੌਂਸਲ ਦੀ ਨਿਉ ਜਿਹੜੀ ਹੈ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਨੇ ਰੱਖੀ। ਸਾਡੇ ਬਜ਼ੁਰਗਾਂ ਨੇ, ਸਾਡੇ ਦਾਨਿਆਂ ਨੇ ਕੁਝ ਸੰਸਥਾਵਾਂ ਸਾਡੀ ਝੋਲੀ ਪਾਈਆਂ, ਸਾਨੂੰ ਦਿੱਤੀਆਂ। ਤੇ ਸਾਡਾ ਫਰਜ਼ ਕੀ ਹੈ? ਸਾਡਾ ਫਰਜ਼ ਹੈ ਕਿ ਚਾਹੇ ਸੰਸਥਾਵਾਂ ਗੁਰੂ ਸਾਹਿਬਾਨ ਨੇ ਸਾਡੀ ਝੋਲੀ ਪਾਈਆਂ ਤੇ ਚਾਹੇ ਸਾਡੇ ਬਜ਼ੁਰਗਾਂ ਨੇ ਪਾਈਆਂ, ਸਾਨੂੰ ਉਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਘੱਟੋ ਘੱਟ ਜੇ ਅਸੀਂ ਉਹਨਾਂ ਜਿੰਨਾ ਇਹਨਾਂ ਸੰਸਥਾਵਾਂ ਨੂੰ ਬੁਲੰਦੀਆਂ ਦੇ ਉੱਤੇ ਨਹੀਂ ਲੈ ਕੇ ਜਾ ਸਕਦੇ, ਤੇ ਘੱਟੋ ਘੱਟ ਉਹਨਾਂ ਨੇ ਜਿੱਥੇ ਸਾਨੂੰ ਬਣਾ ਕੇ ਸੌਂਪੀਆਂ ਸੀ, ਉਹ ਤੋਂ ਅਸੀਂ ਥੱਲੇ ਡਿੱਗਣ ਦਾ ਯਤਨ ਜਿਹੜਾ ਹੈ ਇਹ ਬਿਲਕੁਲ ਵੀ ਨਾ ਕਰੀਏ। ਅਸੀਂ ਬਿਲਕੁਲ ਨਾ ਯਤਨ ਕਰੀਏ, ਫਿਰ ਇਹ ਸੰਸਥਾਵਾਂ ਸਾਨੂੰ ਲਾਭ ਦੇ ਸਕਦੀਆਂ, ਸਾਡਾ ਫਾਇਦਾ ਕਰ ਸਕਦੀਆਂ। ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ, ਮੈਂ ਆਪਣੇ ਸ਼ਬਦਾਂ ਨੂੰ ਇੱਥੇ ਜਿਹੜਾ ਸੰਕੋਚਦਾ। ਇੱਕ ਵਾਰੀ ਫੇਰ ਮੈਂ ਜਿੱਥੇ ਅਕਾਲ ਕੌਂਸਲ ਮਸਤੂਆਣਾ ਸਾਹਿਬ ਦੀ ਸਮੁੱਚੀ ਮੈਨੇਜਮੈਂਟ ਕਮੇਟੀ ਔਰ ਇਹ ਜਿਹੜਾ ਤਿੰਨ ਰੋਜ਼ਾ ਸੈਮੀਨਾਰ ਆਯੋਜਨ ਕਰ ਰਹੀ ਹੈ ਕਮੇਟੀ, ਮੈਂ ਉਹਦਾ thanks ਕਰਦਾ, ਧੰਨਵਾਦ ਕਰਦਾ। ਉੱਥੇ ਆਪ ਸਾਰੀ ਸੰਗਤ ਦਾ ਬਹੁਤ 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 ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।